ਮੌਕੇ ਤੇ ਪਹੁੰਚ ਕੇ ਪੁਲਿਸ ਨੇ ਜਦੋਂ ਦਰਵਾਜ਼ਾ ਖੜਕਾਇਆ ਤਾਂ ਇੱਕਦਮ ਇਹ ਮੁੰਡਾ ਤੇ ਕੁੜੀ ਅੰਦਰੋਂ ਬਾਹਰ ਹੌਲੀ-ਹੌਲੀ ਨਿਕਲੇ। ਉਹਨਾਂ ਦੇ ਆਉਣ ਦਾ ਇੰਤਜ਼ਾਰ ਮੀਡੀਆ ਨੂੰ ਵੀ ਬੜੀ ਬੇਸਬਰੀ ਨਾਲ ਸੀ, ਕਿਉਂਕਿ ਮੀਡੀਆ ਵਾਲੇ ਭਾਈਆਂ ਨੇ ਉਹਨਾਂ ਨੂੰ ਉਹ ਕਾਰਨ ਪੁੱਛਣਾ ਸੀ ਜਿਸ ਦੇ ਕਾਰਨ ਸਾਰਾ ਸ਼ਹਿਰ ਹੈਰਾਨ ਹੋਇਆ ਸੀ, ਕਿਉਂਕਿ ਇਹ ਦੋਵੇਂ ਜਣੇ ਇਸ ਪਾਣੀ ਵਾਲੀ ਟੈਂਕੀ ਉੱਤੇ ਚੜ੍ਹੇ ਹੋਏ ਸਨ, ਜਿਨ੍ਹਾਂ ਨੂੰ ਪੁਲਿਸ ਨੇ ਆਵਾਜ਼ਾਂ ਮਾਰੀਆਂ, ਤਰਲੇ ਮਿੰਨਤਾਂ ਕੀਤੀਆਂ ਤਾਂ ਫੇਰ ਕਿਤੇ ਜਾ ਕੇ ਇਹ ਦੋਵੇਂ ਜਣੇ ਇਸ ਦਰਵਾਜ਼ੇ ਰਾਹੀਂ ਬਾਹਰ ਨਿਕਲੇ। ਦਰਅਸਲ ਇਹ ਦੋਵੇਂ ਪਤੀ ਪਤਨੀ ਨੇ, ਜਿਨ੍ਹਾਂ ਦਾ ਸੁਪਨਾ ਵਿਦੇਸ਼ ਵਿੱਚ ਜਾਣ ਦਾ ਸੀ, ਜਿਨ੍ਹਾਂ ਨੇ ਵਿਦੇਸ਼ ਜਾਣ ਲਈ ਕਿਸੇ ਟਰੈਵਲ ਏਜੰਟ ਨੂੰ ਕਰੀਬ 10 ਲੱਖ ਰੁਪਏ ਦਿੱਤੇ ਸਨ, ਪਰ ਨਾ ਤਾਂ ਇਹਨਾਂ ਦਾ ਵੀਜ਼ਾ ਲੱਗਿਆ ਤੇ ਨਾ ਹੀ ਇਹਨਾਂ ਨੂੰ ਏਜੰਟ ਦੇ ਕੋਲੋਂ 10 ਲੱਖ ਰੁਪਏ ਵਾਪਸ ਮਿਲੇ। ਜਹਾਜ਼ ਚੜ੍ਹਨ ਦੀ ਬਜਾਏ ਫਿਰ ਇਹਨਾਂ ਨੂੰ ਪਾਣੀ ਵਾਲੀ ਟੈਂਕੀ ਉੱਤੇ ਚੜ੍ਹਨਾ ਪਿਆ, ਜਿਨ੍ਹਾਂ ਨੂੰ ਥੱਲੇ ਉਤਾਰ ਲਿਆ ਗਿਆ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਥੱਲੇ ਉਤਰੇ ਆਏ ਨੇ, ਕੁਝ ਦਿਲ ਨੂੰ ਲੱਗਦਾ ਕਿ ਤਸੱਲੀ ਹੈ ਵੀ ਹੁਣ?
ਹਾਂ, ਕੋਈ ਗੱਲਬਾਤ ਹੋਈ ਹੋਊਗੀ ਤਾਂ ਕਰਕੇ।
ਪੁਲਿਸ ਕਹਿ ਰਹੀ ਹੈ ਵੀ ਅਸੀਂ ਕਾਰਵਾਈ ਕਰਾਂਗੇ, ਬੁਲਾਵਾਂਗੇ।
ਹਾਂਜੀ ਹਾਂ, ਇਹਨਾਂ ਪੁਲਿਸ ਪ੍ਰਸ਼ਾਸਨ ਕੋਈ ਨਾ ਕੋਈ ਇਹਨਾਂ ਨੇ ਆਪਸ ਵਿੱਚ ਕਰਿਆ ਹੋਣਾ ਹੈਗਾ ਵੀ ਇਸੇ ਕਰਕੇ ਤਾਂ ਤੋਰ ਕੇ।
ਤੁਹਾਡਾ ਬੇਟੀ ਤੇ ਨੂੰਹ ਨੂੰ ਲਾ ਲਿਆ ਥੱਲੇ ਹੁਣ ਆ ਕੇ ਨੇ ਮਰਜ਼ੀ ਨਾਲ ਆਇਆ ਆਪਣੀ।
ਹਾਂਜੀ ਹਾਂ, ਨੀਚੇ ਲਾ ਲਿਆ। ਹਾਂਜੀ ਹਾਂ, ਆਪਦੀ ਮਰਜ਼ੀ ਨਾਲ, ਜ਼ਿਆਦਾ ਪੁਲਿਸ ਨੇ ਕੋਈ ਕਾਰਵਾਈ ਕਰੀ ਹੈਗੀ ਇਹਦੇ ਕਰਕੇ।
ਗੱਲਬਾਤ ਇਹੀ ਹੈ ਜੀ ਵੀ ਪੁਲਿਸ ਜੋ ਐਸ ਪਰ ਲਾਅ ਬਣਦਾ ਹੈ, ਅਸੀਂ ਦੇਖੋ ਲਾਅ ਦੇ ਅਧੀਨ ਦਾਇਰੇ 'ਚ ਰਹਿ ਕੇ ਕੰਮ ਕਰਨਾ ਹੈ, ਤਾਂ ਜੋ ਵੀ ਐਸ ਪਰ ਲਾਅ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ। ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਟਾਈਮਲੀ ਪ੍ਰਾਇੋਰਟੀ ਬੇਸਿਸ ਤੇ ਕਰਾਂਗੇ। ਬਿਲਕੁਲ ਸਾਰਿਆਂ ਨੂੰ ਇਹੀ ਦਿੱਤਾ ਹੈ ਜੀ।
ਸਰ, ਹੋਰਾਂ ਲੋਕਾਂ ਨੂੰ ਕੀ ਸੁਨੇਹਾ ਵਾ ਜਿੱਦਾਂ?
ਦੇਖੋ, ਕਾਫੀ ਜਿਹੜੇ ਤੁਸੀਂ ਮਲਟੀਪਲ ਕੰਪਲੇਨੈਂਟ ਕਹਿ ਰਹੇ ਸੀ ਇੱਥੇ ਆਏ, ਸਾਰਿਆਂ ਤੋਂ ਅਸੀਂ ਕੰਪਲੇਂਟਸ ਲੈ ਲਈਆਂ। ਉਹਨਾਂ ਨੂੰ ਕਿਹਾ ਕਿ ਟਾਈਮ ਬਾਉਂਡ ਤਰੀਕੇ ਦੇ ਨਾਲ ਸਾਰਿਆਂ ਦੀ ਕੰਪਲੇਂਟ ਦਾ ਵੈਰੀਫਾਈ ਕੀਤਾ ਜਾਊਗਾ। ਦੇਖੋ, ਐਵੀਡੈਂਸ ਜੋ ਵੀ ਹੈ ਕਲੈਕਟ ਕੀਤਾ ਜਾਊਗਾ ਐਂਡ ਕਾਰਵਾਈ ਕੀਤੀ ਜਾਊਗੀ।
ਸਰ, ਮਾਮਲਾ ਪਹਿਲਾਂ ਹੀ ਦਰਜ ਕੀਤਾ ਹੋਇਆ, ਸੋ ਅੱਗੇ ਹੁਣ ਕੀ ਉਹਦੇ ਚ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ? ਕੀ ਗੱਲਬਾਤ ਹੋਈ? ਕੋਈ ਇਮੀਗ੍ਰੇਸ਼ਨ ਨਾਲ ਗੱਲਬਾਤ ਹੋਈ ਤੁਹਾਡੀ ਇਸ ਮਾਮਲੇ 'ਚ?
ਹਾਲੇ ਮੇਰੀ ਉਹਨਾਂ ਨਾਲ ਨਹੀਂ ਗੱਲਬਾਤ ਹੋਈ ਜੀ। ਉਹਨਾਂ ਨੂੰ ਆਪਦਾ ਪੱਖ ਪੇਸ਼ ਕਰੋ, ਜ਼ਰੂਰ ਇੱਕ ਮੌਕਾ ਉਹਨਾਂ ਨੂੰ ਵੀ ਦਿੱਤਾ ਜਾਊਗਾ ਪੱਖ ਪੇਸ਼ ਕਰਨ ਦਾ, ਤੇ ਇਹਨਾਂ ਨੂੰ ਵੀ ਆਪਣੇ ਸਾਰੇ ਜਿਹੜੇ ਐਲੀਗੇਸ਼ਨ, ਦੇਖੋ ਇੱਕ ਐਲੀਗੇਸ਼ਨ ਹੁੰਦੇ ਆ, ਅਸੀਂ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ, ਉਹਨਾਂ ਨੂੰ ਵੈਰੀਫਾਈ ਕਰਨਾ ਵੀ ਜ਼ਰੂਰੀ ਹੈ। ਤਾਂ ਜੋ ਵੀ ਇਹਨਾਂ ਦੇ ਐਲੀਗੇਸ਼ਨ ਨੇ, ਇਹਨਾਂ ਕੋਲ ਸਬਸਟੈਂਸ਼ੀਅਲ ਪ੍ਰੂਫਸ ਨੇ, ਤਾਂ ਦੂਜੀ ਪਾਰਟੀ ਨੂੰ ਵੀ ਮੌਕਾ ਦਿੱਤਾ ਜਾਊਗਾ ਤੇ ਜੋ ਬਣਦੀ ਕਾਰਵਾਈ ਹੈ ਉਸ ਹਿਸਾਬ ਨਾਲ ਲਿਆਂਦੀ ਜਾਊਗੀ।
ਤਬੀਅਤ ਠੀਕ ਹੈ ਸਰ ਇਹਨਾਂ ਦੀ? ਉੱਪਰੋਂ ਲਾਇਆ, ਤਬੀਅਤ ਠੀਕ ਹੈ ਹੁਣ ਹਸਪੀਟਲ?
ਜੋ ਦੇਖੋ ਆਪੇ ਉਤਰ ਕੇ ਆਏ ਨੇ ਐਂਡ ਜੋ ਇੱਕ ਵਾਰੀ ਪ੍ਰਾਈਮਾ ਫੇਸੀ ਦੇਖਣ ਤੋਂ ਲੱਗ ਰਿਹਾ ਤਬੀਅਤ ਬਿਲਕੁਲ ਠੀਕ ਹੈ। ਬਾਕੀ ਅਸੀਂ ਡਾਕਟਰ ਐਂਬੂਲੈਂਸ ਬੁਲਾਈ ਹੋਈ ਹੈ, ਇੱਕ ਵਾਰੀ ਇਹਨਾਂ ਦਾ ਚੈੱਕਅਪ ਵੀ ਕਰਾ ਲਾਂਗੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੀੜਤਾਂ ਦੀ ਸ਼ਿਕਾਇਤ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਦੋਵੇਂ ਧਿਰਾਂ ਦੇ ਪੱਖ ਜਾਣਨ ਤੋਂ ਬਾਅਦ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।